ਜੁਲੰਦਰ ਤੋਂ ਕਾਂਗਰਸ ਪਾਰਟੀ ਦੀ ਲੋਕ ਸਭਾ ਸ੍ਰੀਤ ਮਿਲਣ ਤੋਂ ਬਾਅਦ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅੱਜ ਦਰਬਾਰ ਸਾਹਿਬ ਵਿੱਚ ਦਰਸ਼ਨ ਕਰਨ ਲਈ ਪਹੁੰਚੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਚਰਨਜੀਤ ਸਿੰਘ ਚੰਨੀ ਨੇ ਲੋਕ ਸਭਾ ਚੋਣਾਂ ਲੋਕਾਂ ਦੀ ਸੇਵਾ ਕਰਨ ਲਈ ਲੜਨ ਦਾ ਬਿਆਨ ਦਿੱਤਾ ਚੰਨੀ ਨੇ ਕਿਹਾ ਕਿ ਉਹਨਾਂ ਨੂੰ ਲੋਕ ਸੇਵਾ ਕਰਨ ਦਾ ਸ਼ੌਂਕ ਹੈ ਜਿਸ ਦੇ ਚਲਦਿਆਂ ਉਹ ਇਹ ਲੋਕ ਸਭਾ ਚੋਣਾਂ ਵਿੱਚ ਖੜੇ ਹੋਏ ਹਨ ਇਸ ਦੇ ਨਾਲ ਹੀ ਚਰਨਜੀਤ ਚੰਨੀ ਨੇ ਸੁਸ਼ੀਲ ਰਿੰਕੂ ਤੇ ਪਵਨ ਤਿੰਰਦੇ ਪਾਰਟੀ ਬਦਲੀ ਜਾਣ ਤਵੀ ਤਿੱਖੇ ਤੰਜ ਕੱਸੇ ਦੇਖੋ ਵੀਡੀਓ ਤੇ ਕਮੈਂਟ ਕਰਕੇ ਦੇਵੋ ਆਪਣੇ ਵਿਚਾਰ 250 ਤੇ ਪੰਜਾਬੀ ਨੂੰ ਜੁੜੀਆਂ ਸੱਚੀਆਂ ਤੇ ਵੱਡੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਫੇਸਬੁੱਕ ਪੇਜ ਨੂੰ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਵੀ ਲਾਈਕ ਫੋਲੋ ਕਰ ਲਿਓ ਪਾਰਟੀ ਨੇ ਕਾਂਗਰਸ ਕਾਂਗਰਸ ਪਾਰਟੀ ਨੇ ਤੋਆਬੇ ਵਿੱਚ ਜਲੰਧਰ ਤੋਂ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਉਸ ਲਈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਹੈ ਐਸੀ ਲਾਲ ਤੁਜ ਬਿਨ ਕੌਣ ਕਰੇ ਗਰੀਬ ਨਵਾਜ ਗਸਈਆ ਮੇਰਾ ਮਾਥੇ ਛਤਰ ਤਰ ਹੈ ਮੈਂ ਸੇਵਕ ਬਣ ਕੇ ਭਾਜੀ ਅਰਧਵਾਬੇ ਵਿੱਚ ਮਾਲਕਾਂ ਕੋਲ ਜਾਣਾ ਜਿਸ ਤਰ੍ਹਾਂ ਸੁਦਾਮਾ ਆਪਣੇ ਕ੍ਰਿਸ਼ਨ ਕੋਲ ਗਿਆ ਤੇ ਕ੍ਰਿਸ਼ਨ ਨੇ ਨਮਾਜਿਆ ਮੈਂ ਉਸੇ ਤਰੀਕੇ ਸੁਦਾਮਾ ਬਣ ਕੇ ਦੁਆਬੇ ਵੀ ਜਲੰਧਰ ਜਾ ਰਿਹਾ ਤੇ ਮੈਂ ਜਲੰਧਰ ਨਿਵਾਸੀਆਂ ਨੂੰ ਦੁਆਬੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਮੈਨੂੰ ਕ੍ਰਿਸ਼ਨ ਸ੍ਰੀ ਕ੍ਰਿਸ਼ਨ ਜੀ ਬਣ ਕੇ ਸੰਭਾਲੋ ਤੇ ਇਹੀ ਮੇਰੀ ਅਰਦਾਸ ਹੈ ਇਹੀ ਅਰਦਾਸ ਮੈਂ ਅੱਜ ਸ੍ਰੀ ਹਰਮੰਦਰ ਸਾਹਿਬ ਆ ਕੇ ਕੀਤੀ ਹੈ ਕਿ ਮੈਨੂੰ ਬਲ ਦੇ ਵੈਗਰੂ ਕਿ ਮੈਂ ਲੋਕਾਂ ਦੀ ਸੇਵਾ ਕਰ ਸਕਾਂ ਜੋ ਮੇਰੇ ਤੇ ਆਸਾਂ ਉਮੀਦਾਂ ਲੱਗੀਆਂ ਮੈਂ ਉਹਨਾਂ ਤੇ ਪੂਰਾ ਉੱਤਰ ਸਕਾਂ ਜੋ ਚੌਧਰੀ ਪਰਿਵਾਰ ਵੱਲੋਂ ਇੱਕ ਵਿਰੋਧ ਵੀ ਤੁਹਾਡਾ ਜਾਰੀ ਕੀਤਾ ਜਾ ਰਿਹਾ ਹੈ ਅੱਛਾ ਯਾਰ ਆਪਾਂ ਗੁਰਦੁਆਰਾ ਸਾਹਿਬ ਆਏ ਪਰ ਜੋ ਕੀਤਾ ਜਾ ਚੁ ਨਿਸ਼ਾਨਾ ਪੁਰਾਣੀਆਂ ਗੱਲਾਂ ਹੋ ਗਈਆਂ ਜਦੋਂ ਅੱਗੇ ਗੱਲ ਹੋਈ ਤੇਰੇ ਦੇ ਲਈ ਇੱਕ ਨਵਾਂ ਤਜਰਬਾ ਹਲਾਜੀ ਭਗਤ ਸਿੰਘ ਜੀ ਵੀ ਤੁਹਾਡੇ ਨਾਲ ਨਜ਼ਰ ਆ ਰਹੇ ਨੇ ਤਾਂ ਕੀ ਲੱਗਦਾ ਕਿ ਉੱਥੋਂ ਦੇ ਜਿਹੜੇ ਸਥਾਨਕ ਲੀਡਰ ਨੇ ਜਾਂ ਲੋਕ ਸਾਥ ਦੇਣਗੇ ਦੇਖੋ ਜਦੋਂ ਮੈਂ ਖਰੜ ਤੋਂ ਚਮਕੌਰ ਉੱਥੇ ਵੀ ਜਾ ਕੇ ਮੈਂ ਲੋਕਾਂ ਦੀ ਸੇਵਾ ਕੀਤੀ ਅੱਜ ਤੁਸੀਂ ਚਮਕੌਰ ਸਾਹਿਬ ਦੇਖੋ ਜਿਹੜਾ ਪੰਜਾਬ ਦੇ ਵਿੱਚ ਜੀ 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 ਹਾਂ ਜੀ ਹਾਂ ਜੀ ਚੰਨੀ ਜੀ ਕੰਟੀਨਿਊ ਰੱਖੋ ਮੈਂ ਖਰੜ ਤੋਂ ਚਮਕੌਰ ਸਾਹਿਬ ਸੇਵਾ ਵਿੱਚ ਗਿਆ ਸੀ ਲੋਕਾਂ ਨੇ ਮੈਨੂੰ ਆਜ਼ਾਦ ਜਿਤਾਇਆ ਸੀ ਉੱਥੇ ਤੇ ਅੱਜ ਤੁਸੀਂ ਚਮਕੌਰ ਸਾਹਿਬ ਦੇਖੋ ਜਿਹੜਾ ਕਿਸੇ ਸਮੇਂ ਪਿਛੜਿਆ ਹੋਇਆ ਇਲਾਕਾ ਗਿਣਿਆ ਜਾਂਦਾ ਸੀ ਅੱਜ ਪੰਜਾਬ ਦਾ ਮੋਹਰੀ ਇਲਾਕਾ ਹੈ ਉੱਥੇ ਬਹੁਤ ਵੱਡੀ ਡਿਵੈਲਪਮੈਂਟ ਹੋਈ ਹੈ ਜਿਸ ਤਰ੍ਹਾਂ ਇੱਥੇ ਚਮਕੌਰ ਸਾਹਿਬ ਦੇ ਵਿੱਚ ਗਲਿਆਰਾ ਬਣਿਆ ਐਸੀ ਚਮਕੌਰ ਇੱਥੇ ਅੰਮ੍ਰਿਤਸਰ ਦੇ ਵਿੱਚ ਗਲਿਆਰਾ ਬਣਿਆ ਉਸੇ ਤਰ੍ਹਾਂ ਉਸੇ ਤਰਜ਼ ਦੇ ਚਮਕੌਰ ਸਾਹਿਬ ਦੇ ਵਿੱਚ ਗਲਿਆਰਾ ਬਣਿਆ ਜਿਸ ਤਰ੍ਹਾਂ ਆਨੰਦਪੁਰ ਸਾਹਿਬ ਦੇ ਵਿੱਚ ਬਣਿਆ ਉਸੇ ਤਰ੍ਹਾਂ ਚਮਕੌਰ ਸਾਹਿਬ ਦੇ ਵਿੱਚ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਇੱਕ ਬਹੁਤ ਵੱਡੀ ਯਾਦਗਾਰ ਬਣੀ ਕਜੂਬਾ ਉੱਥੇ ਅਸੀਂ ਬਣਾਇਆ ਜੀ ਦਾ ਮੈਨੂੰ ਸੇਵਕ ਹੋਣ ਦਾ ਮੌਕਾ ਮਿਲਿਆ ਚਮਕੌਰ ਸਾਹਿਬ ਦੀ ਕੋਈ ਸੜਕ ਕੱਚੀ ਨਹੀਂ ਰਹੀ ਚਾਹੇ ਉਹ ਖੇਤਾਂ ਨੂੰ ਜਾਂਦੀ ਹੈ ਚਾਹੇ ਉਹ ਪਿੰਡ ਨੂੰ ਜਾਂਦੀ ਹੈ ਚਮਕੌਰ ਸਾਹਿਬ ਦੇ ਵਿੱਚ ਯੂਨੀਵਰਸਿਟੀ ਬਣ ਰਹੀ ਹੈ ਚਮਕੌਰ ਸਾਹਿਬ ਦੇ ਵਿੱਚ ਕਾਲਜ ਬਣ ਰਹੇ ਹੈ ਮੈਨੂੰ ਸ਼ੌਕ ਹੈ ਡਵੈਲਪਮੈਂਟ ਦਾ ਉਸੇ ਸ਼ੌਕ ਨੂੰ ਲੈ ਕੇ ਮੈਂ ਜਲੰਧਰ ਦੇ ਵਿੱਚ ਆ ਰਿਹਾ ਤੇ ਜਲੰਧਰ ਦੇ ਲੋਕਾਂ ਨੂੰ ਇਹੀ ਮੇਰੀ ਬੇਨਤੀ ਹੈ ਕਿ ਤੁਸੀਂ ਮੈਨੂੰ ਗੋਦ ਲਓ ਮੈਂ ਤੁਹਾਡਾ ਹੋਣ ਵਾਸਤੇ ਆ ਰਿਹਾ ਕਦੇ ਮੇਰੇ ਬਜ਼ੁਰਗ ਦੁਆਬੇ ਚ ਰਹਿੰਦੇ ਸੀ ਮੇਰਾ ਗੋਦ ਮੇਰੇ ਗੋਦ ਦੇ ਜਿਹੜੇ ਜਠੇਰੇ ਆ ਉਹ ਜਲੰਧਰ ਦੇ ਵਿੱਚ ਜਲੰਧਰ ਚੋ ਮੇਰੇ ਜਲੰਧਰ ਏਰੀਆ ਚੋ ਮੇਰੇ ਬਜ਼ੁਰਗ ਉੱਠ ਕੇ ਗਏ ਹੋਏ ਐ ਸੋ ਮੈਂ ਅੱਜ ਫੇਰ ਆਪਣੇ ਧਰਤੀ ਤੇ ਜਾ ਰਿਹਾ ਮੈਨੂੰ ਉਹ ਧਰਤੀ ਨਵਾਜੇ ਇਹੀ ਮੇਰੀ ਅਰਦਾਸ ਸਾਡੇ ਸਾਹਮਣੇ ਸੁਚੀਲ ਰਿੰਕੂ ਆ ਦੂਸਰੇ ਪਾਸੇ ਪਵਨ ਟੀਨੋ ਵੀ ਅੱਜ ਐਲਾਨ ਹੋ ਸਕਦਾ ਉਹ ਕਿੰਨਾ ਕਿ ਚੇਤਾਵਨੀ ਤੁਹਾਡੇ ਚੁਣੌਤੀ ਸਮੇਂ ਦੇ ਉਹਨਾਂ ਦੀ ਜਿੱਤੇ ਖੜੇ ਹੈ ਨਾ ਇਹ ਕੁਛ ਅੱਗੇ ਨਹੀਂ ਰਹਿਣ ਦਿੰਦਾ ਅੱਜ ਦੀ ਆਮ ਆਦਮੀ ਪਾਰਟੀ ਤੇ 2022 ਦੀ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖੀ ਜਿਹੜੀ ਪਹਿਲਾਂ ਆਮ ਆਦਮੀ ਪਾਰਟੀ ਆਈ ਸੀ ਕਿ ਭਲੇਖਾ ਪਾ ਕੇ ਆਈ ਸੀ ਇਨਕਲਾਬ ਦਾ ਲੇਕਿਨ ਉਹ ਇਨਕਲਾਬ ਪਤਾ ਨਹੀਂ ਕਿੱਥੇ ਰੁਲ ਗਿਆ ਦੇਖਿਆ ਹੀ ਨਹੀਂ ਇੱਕ ਦਿਨ ਵੀ ਜੋ ਮੁੱਖ ਮੰਤਰੀ ਪਹਿਲਾਂ ਚਿਹਰਾ ਹੁੰਦਾ ਸੀ ਅੱਜ ਉਹ ਚਿਹਰਾ ਬਿਲਕੁਲ ਤੰਦਲੜ ਗਿਆ ਅੱਜ ਕੁਝ ਹੋਰ ਬਣ ਗਿਆ ਇਹ ਜਿਹੜੀ ਲੜਾਈ ਹੈ ਅੱਜ ਪੰਜਾਬ ਦੇ ਹੋਂਦ ਦੀ ਲੜਾਈ ਹੈ ਜਿਹੜਾ ਮੁੱਖ ਮੰਤਰੀ ਕੇਂਦਰ ਸਾਹਿਬ ਦੇ ਕੇਂਦਰ ਦੇ ਨਾਲ ਮਿਲ ਕੇ ਪੰਜਾਬ ਦੇ ਖਿਲਾਫ ਸਾਜਸ਼ਨਾ ਕਰ ਰਿਹਾ ਹੈ ਜਿਸ ਨੇ ਕਿਸਾਨੀ ਨੂੰ ਖਤਮ ਕਰਨ ਵਾਸਤੇ ਜੋ 12 ਗੋਲੀਆਂ ਚੱਲੀਆਂ ਉਹਨਾਂ ਦਾ ਸਾਥ ਦਿੱਤਾ ਹੈ ਜਿਸ ਨੇ ਪੰਜਾਬ ਦੇ ਨੌਜਵਾਨਾਂ ਨੂੰ ਐਨਐਸਏ ਲਗਾ ਕੇ ਅੰਦਰ ਡੱਕਿਆ ਹੈ ਉਸ ਮੁੱਖ ਮੰਤਰੀ ਨੂੰ ਅੱਜ ਸਬਕ ਸਿਖਾਉਣ ਦਾ ਮੌਕਾ ਹੈ ਜਿਹੜੀ ਸਰਕਾਰ ਕੇਂਦਰ ਦੀ ਪੰਜਾਬ ਦੇ ਲੋਕਾਂ ਨੂੰ ਤੋੜਨਾ ਚਾਹੁੰਦੀ ਹੈ ਜਿਹੜੇ ਪੰਜਾਬ ਦੇ ਵਿਰੋਧੀ ਐ ਅੱਜ ਉਹਨਾਂ ਨੂੰ ਪਛਾਣਨ ਦੀ ਲੋੜ ਹੈ ਤੇ ਪੰਜਾਬ ਦੀ ਹੋਂਦ ਦੀ ਲੜਾਈ ਹੈ ਜਿਹੜੀ ਅਸੀਂ ਅੱਗੇ ਹੋ ਕੇ ਲੜਾਂਗੇ ਸਿੰਘ ਜੀ ਕੋਲ ਹੀ ਕੋਰਟੀ ਲੈ ਕੇ ਸੁਖਪਾਲ ਖੈਰਾ ਨੂੰ ਕਿਵੇਂ ਦੇਖ ਰਹੇ ਹੋ ਕਿ ਸੀਐਮ ਸੀਟ ਦੇ ਉੱਤੇ ਉਹਨਾਂ ਨੂੰ ਉਤਾਰਿਆ ਗਿਆ ਦੇਖੋ ਸਾਰੇ ਹੀ ਤਕੜੇ ਯੋਧੇ ਉਤਾਰੇ ਜਾਣਗੇ ਚਾਹੇ ਉਹ ਸੁਖਪਾਲ ਖੈਰਾ ਜੀ ਹੈ ਚਾਹੇ ਕੋਈ ਬਾਕੀ ਹੈ ਇੱਥੋਂ ਦੇ ਚਾਹੇ ਐਮਪੀ ਹੈ ਹਰ ਤਕੜੇ ਚਿਹਰੇ ਨੂੰ ਜਿਹਨੂੰ ਲੋਕ ਪਸੰਦ ਕਰਦੇ ਆ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਜਾਏਗਾ ਬਾਸ ਬਾ ਕਹਿ ਰਹੀ ਹੈ ਅਪਕੀ ਬਾਰ 400 ਬਾ You, जी वो दिल्ली नहीं आकर रहे हैं यार पंजाब से कोई जोर आएगा भाजपा का अबे कोई आएगी ही क्या मुख्यमंत्री जान मेरे चलने पर जय कुमार जी बोलो बोलो या जी बिया जी बिया जी जुगाड़ हो गए थोड़ा पीछे थोड़ा पीछे पंजाब दे बीच ਆਮ ਆਦਮੀ ਬਦਲਾਅ ਦਾ ਨਾਰਾ ਦੇ ਕੇ ਲਈ ਸੀ ਇਹਨਾਂ ਨੇ ਜਦ ਰਿੰਕੂ ਜਿਲੰਧਰ ਦੇ ਵਿੱਚ ਇਹਨਾਂ ਨੂੰ ਪਹਿਲਾਂ ਕਾਂਗਰਸ ਨੂੰ ਛੱਡ ਕੇ ਇਹਨਾਂ ਵਿੱਚ ਆਇਆ ਇਹ ਕਹਿੰਦੇ ਜੀ ਇਨਕਲਾਬੀ ਆ ਗਿਆ ਤੇ ਜਦੋਂ ਕਾਂਗਰਸ ਨੂੰ ਛੱਡ ਕੇ ਗਿਆ ਇਹਨਾਂ ਦੇ ਵਿੱਚ ਤਾਂ ਇਨਕਲਾਬੀ ਬਣ ਗਿਆ ਜਦ ਇਹਨਾਂ ਨੂੰ ਛੱਡ ਕੇ ਭਾਜਪਾ ਵਿੱਚ ਗਿਆ ਤਾਂ ਉਹ ਗद्दार ਬਣ ਗਿਆ ਤੇ ਅੱਜ ਅਕਾਲੀ ਦਲ ਚੋਂ ਇੱਕ ਗद्दार ਨੂੰ ਲੈ ਕੇ ਆਏ ਐ ਉਹਨੋਂ ਇਨਕਲਾਬੀ ਬਣ ਗਿਆ ਤੇ ਕੱਲ ਨੂੰ ਜਦੋਂ ਛੱਡੇਗਾ ਇਹਨਾਂ ਨੂੰ ਤਾਂ ਉਹ ਗਦਾਰ ਬਣ ਜਾਏਗਾ ਇੱਕ ਵਾਰ ਦੇੜੀ ਤੇ ਟੱਪਿਆ ਹੋਇਆ ਉਹਦਾ ਪਤਾ ਨਹੀਂ ਕਿੰਨੇ ਆ ਦੇੜੀਆਂ ਉਹਨੇ ਟੱਪੜੀਆਂ ਇਹ ਇਸ ਕਰਕੇ ਇਹਨਾਂ ਲੋਕਾਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਐ ਜਿਹੜੇ ਆਪ ਹੀ ਗਦਾਰੀਆਂ ਧੋਖੇ ਕਰਕੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਦੂਸਰੀ ਜਾਂਦੇ ਆ ਦੂਸਰੀ ਤੋਂ ਤੀਸਰੀ ਵਿੱਚ ਹੀ ਜਾਂਦੇ ਆ ਇਹਨਾਂ ਲੋਕਾਂ ਪਰ ਕਿਸ ਤਰ੍ਹਾਂ ਪੰਜਾਬ ਵਿਸ਼ਵਾਸ ਕਰ ਸਕਦਾ ਹੈ ਇਹ ਬਦਲਾਵ ਨਹੀਂ ਲਿਆ ਰਹੇ ਇਹ ਆਪਣੇ ਆਪ ਨੂੰ ਬਦਲ ਰਹੇ ਹੈ ਤੇ ਬਦਲ ਬਦਲ ਕੇ ਦੂਸਰਿਆਂ ਆਪਾਂ ਜਾਂਦੇ ਧੋਖੇ ਦਿੰਦੇ ਆ ਧੋਖੇ ਬਾਜਾਂ ਦੇ ਸਾਨੂੰ ਬਚਣਾ ਪੈਣਾ ਹੈ ਤੁਹਾਡੀ ਸਿੰਪਲਿਸਿਟੀ ਕਰਕੇ ਲੋਕਾਂ ਨੂੰ ਪਸੰਦ ਕਰਦੇ ਹੋ ਨਜ਼ਰ ਆਏਗੀ ਜਦੋਂ ਕਿ ਸਿੰਪਲਿਸਿਟੀ ਹੈ ਉਸ ਨੂੰ ਲੋਕ ਬਹੁਤ ਪਸੰਦ ਕਰਦੇ ਆ ਜੋ ਬਾਪ ਦਾਦੇ ਨੇ ਆਕਾ ਦੇਤੀਆਂ ਉਹ ਬਦਲਦੀਆਂ ਨਹੀਂ ਹੁੰਦੀਆਂ ਹਾਂਜੀ ਇਹਨੂੰ ਗਰੀਬੀ ਦੇ ਵਿੱਚ ਜਿਹਨੇ ਚਟਨੀ ਰੋਟੀ ਉੱਪਰ ਆ ਕੇ ਖਾਧੀ ਹੋਈ ਹੈ ਉਹਨੂੰ ਚਟਨੀ ਵਾਲੀ ਰੋਟੀ ਸਵਾਦ ਲੱਗਦੀ ਹੈ ਆਰਾਮ ਕਰੀਏ ਬਰਾਦਰੀ ਤੇ ਸਰਾ ਠੀਕ ਹੈ ਜੀ ਇਹ ਤਸਵੀਰਾਂ ਜੋ ਸਾਜਿਆ ਕਰ ਰਹੇ ਹੋ ਮਾਨੋ ਜੀ